ਬਈ ਤੂੰ ਕਰ ਤੇ ਆਪੇ ਵੀ ਲੈਣਾ, ਪਰ ਮੈਨੂੰ ਵਿੱਚ ਕਰ ਲੈਣ ਦੇ, ਸ਼ੁਰੂ ਤੋਂ ਕਰਦੇ ਆਏ ਆ, ਇਹਦਾ ਹੀ ਖਾਣਾ ਆ ਅਸੀਂ, ਕਰਨ ਦੇ। ਚੰਗਾ ਭਾਈ ਆਕੁਲ ਜੀ ਕਹਿਣ ਲੱਗੇ, ਪੰਡਤ ਜੀ ਧਿਆਨ ਨਾਲ ਸੁਣੀ ਜਾਇਓ, ਬੀਬੀਓ ਵੀ ਸੁਣਿਓ ਧਿਆਨ ਨਾਲ, ਰਿਸ਼ਤਾ ਵਧੀਆ ਕਰਕੇ ਆਇਓ, ਸਾਡੇ ਵਰਗਾ ਟੱਬਰ ਵੇਖਿਓ, ਸਾਡੇ ਵਰਗੇ ਹੋਣ। ਹੁਣ ਸਾਡੇ ਦਿਮਾਗ 'ਚ ਸਾਡੇ ਵਰਗਿਆਂ ਦਾ ਮਤਲਬ ਪਤਾ ਕੀ ਹੁੰਦਾ ਹੈ? ਸਾਡੇ ਨਾਲ ਮੱਥਾ ਲਾਉਣ ਜੋਗੇ ਜ਼ਮੀਨ ਜਾਇਦਾਦ ਵਾਲੇ ਹੋਣ, ਘਰ-ਬਾਰ, ਸਾਡੇ ਦਿਮਾਗ 'ਚ ਇਹ ਆਉਂਦਾ ਹੈ। ਭਾਈ ਆਕੁਲ ਜੀ ਦਾ ਮਤਲਬ ਸੀ ਵੀ ਜਿੱਦਾਂ ਦੀ ਸਾਡੀ ਸੋਚ ਹੈ ਉਹਨਾਂ ਦੀ ਸੋਚ ਵੀ ਇਹੋ ਜਿਹੀ ਹੋਵੇ। ਪੰਡਤ ਗਿਆ, ਉਹਨੇ ਵੇਖਿਆ ਜ਼ਮੀਨ ਬਹੁਤ ਹੈ, ਜਾਇਦਾਦ ਬਹੁਤ ਹੈ। ਤੁਕਲਾਣੀ ਨਗਰ ਦੇ ਵਿੱਚ ਭਾਈ ਸਾਦੇ ਦਾ ਪੁੱਤਰ ਭਾਈ ਸਾਧੂ ਲੱਭ ਲਿਆ। ਤੁਕਲਾਣੀ ਨਗਰ ਸੀ, ਉੱਥੇ ਰਿਸ਼ਤਾ ਕਰਤਾ। ਭਾਈ ਸਾਦੇ ਦਾ ਪੁੱਤਰ ਸਾਧੂ ਸੀ, ਮੁੰਡਾ ਜਵਾਨ ਹੈ, ਪੈਸੇ ਜਾਇਦਾਦ ਸਾਰਾ ਕੁਝ ਹੈਗਾ। ਉਹ ਭਾਈ ਰਿਸ਼ਤਾ ਕਰਕੇ ਘਰ ਆ ਗਏ। ਘਰ ਆਏ, ਕਹਿੰਦੇ ਬੜਾ ਵਧੀਆ ਤੁਕਲਾਣੀ ਮੁੰਡਾ ਬਹੁਤ ਵਧੀਆ, ਜ਼ਮੀਨ ਜਾਇਦਾਦ ਤੁਹਾਡੇ ਬਰਾਬਰ ਦੇ ਨੇ, ਤੁਹਾਡੇ ਵਰਗੇ ਨੇ। ਉਹ ਕਹਿੰਦੇ ਪੰਡਤ ਜੀ ਗੁਰਸਿੱਖੀ ਵੇਖ ਆਏ, ਗੁਰਸਿੱਖ ਨੇ? ਕਹਿੰਦੇ ਇਹ ਤੇ ਮੈਂ ਵੇਖਿਆ ਹੀ ਨਹੀਂ, ਤੁਸੀਂ ਕਿਹਾ ਸੀ ਵੀ ਸਾਡੇ ਵਰਗੇ ਲੱਭਿਓ, ਜ਼ਮੀਨ ਜਾਇਦਾਦ ਤੁਹਾਡੇ ਤੋਂ ਵੀ ਉੱਪਰ ਹੈ। ਤੇ ਮੈਂ ਤੇ ਕਈ ਵਾਰੀ ਰਿਸ਼ਤੇ ਵਾਲਿਆਂ ਨੂੰ ਗੱਲ ਕਰ ਹਟਿਆ, ਤੁਹਾਨੂੰ ਵੀ ਕਰਦਾ। ਸੁਣੋ ਵੀਰੋ, ਜ਼ਮੀਨਾਂ ਨਾ ਮਿਲਾਇਆ ਕਰੋ, ਬੱਚਿਆਂ ਦੇ IQ level ਮਿਲਾਇਆ ਕਰੋ। ਨਿਆਣਿਆਂ ਦੇ IQ level match ਕਰਨੇ ਚਾਹੀਦੇ ਨੇ। ਮੁੰਡੇ ਦੀ ਅੰਡਰਸਟੈਂਡਿੰਗ ਕਿਵੇਂ ਦੀ ਹੈ ਤੇ ਲੜਕੀ ਕਿਵੇਂ ਦੀ ਹੈ। ਸੁਣੋ, ਇੱਥੇ ਵੇਖੋ, ਹੁਣ ਇੱਥੇ ਇੱਕ ਕੁੜੀ ਬੈਠੀ ਹੈ, ਇੱਥੇ ਮੁੰਡਾ ਬੈਠਾ ਹੈ। ਮੈਂ ਇੱਕ ਗੱਲ ਕਰ ਰਿਹਾ, ਹੁਣ ਮੁੰਡਾ ਤੇ ਐ ਸਮਝ ਰਿਹਾ ਗੱਲ ਵੀ ਬਰੀਕੀਆਂ, IQ level ਵਧੀਆ ਹੈ, ਫੋਕਸ ਕਰ ਰਿਹਾ ਨਾ ਗੱਲ ਤੇ, ਉਹ ਸੁਣ ਰਿਹਾ ਧਿਆਨ ਨਾਲ। ਉਹ ਕੁੜੀ ਉੱਥੇ ਬੈਠੀ ਹੈ, ਉਹ ਥੱਲੇ ਨਾ ਧਾਗਾ ਜਿਹਾ ਲਮਕਦਾ, ਉਹਨੂੰ ਧਾਗੇ ਨੂੰ ਖਿੱਚੀ ਤੁਰੀ ਜਾਂਦੀ ਹੈ, ਐ ਬਸ ਐ ਕਰੀ ਜਾਂਦੀ। ਉਹ ਇੱਥੇ ਬੈਠੀ ਵਿੱਚ, ਹੁਣ ਉਹਦਾ IQ level ਜਮਾਂ ਹੀ ਕੱਖ ਨਹੀਂ। ਇਹ ਧਿਆਨ ਨਾਲ ਸੁਣ ਰਿਹਾ, ਅੰਡਰਸਟੈਂਡਿੰਗ ਇਹਦੀ ਕਮਾਲ ਦੀ ਹੈ। ਹੋ ਸਕਦਾ ਮੁੰਡਾ ਝੁੱਡੂ ਜਿਹਾ ਹੋਵੇ, ਉਧਰ ਵਾਲੀ ਪਾਸੇ ਵਾਲੀ ਐ ਧਿਆਨ ਨਾਲ ਸਮਝਣ ਵਾਲੀ ਹੋਵੇ। IQ level match ਕਰਨਾ ਚਾਹੀਦਾ। ਹੁਣ ਇਹਨਾਂ ਦਾ ਜੇ ਰਿਸ਼ਤਾ ਕਰਤਾ, ਇੱਕ ਡੁੰਨ ਵੱਟਾ ਹੈ, ਇੱਕ ਦਾ ਦਿਮਾਗ ਪੂਰਾ ਤੇਜ਼ ਹੈ, ਇੱਕ ਜਮਾਂ ਹੀ ਡੁੰਨ ਵੱਟਾ ਹੈ। ਰਿਸ਼ਤਾ ਕਰਤਾ, ਇਹ ਭਾਈ ਉਹ ਗੱਲ ਬਣ ਜਾਣੀ ਹੈ ਵੀ ਜੋੜੀਆਂ ਜੱਗ ਥੋੜੀਆਂ, ਨਰੜ ਬਥੇਰੇ। ਨਰੜ ਜ਼ਰੂਰ ਦਿਆਂਗੇ ਇਹਨਾਂ ਨੂੰ, ਇਹ ਖਿੱਚੀ ਫਿਰਨਗੇ ਇੱਕ ਦੂਜੇ ਨੂੰ, ਜ਼ਿੰਦਗੀ 'ਚ ਰਸ ਨਹੀਂ ਕੋਈ ਆਉਣਾ। ਬੰਦੇ ਦਾ IQ level match ਕਰਨਾ ਚਾਹੀਦਾ।
ਅੰਡਰਸਟੈਂਡਿੰਗ, ਇਹ ਸੋਚ ਕਿਵੇਂ ਦੀ ਹੈ, ਜਦੋਂ ਕੋਈ ਗੱਲ ਕਰਦਾ ਇਹਦੇ ਸਮਝ ਵਿੱਚ ਪੈਂਦੀ ਹੈ, ਪੱਲੇ ਪੈਂਦੀ ਹੈ। ਹੁਣ ਸਾਡੇ ਮਲਾਈ ਦਾ ਕੀ ਹੈ, ਜਾਇਦਾਦ ਬਥੇਰੀ ਹੈ, ਜ਼ਮੀਨ ਬਥੇਰੀ ਹੈ, ਇਹ ਵੇਖਣਾ ਹੀ ਨਹੀਂ ਵੀ ਇਹ ਵੀ ਤੇ ਵੇਖ ਲਓ ਵੀ ਇਹਨਾਂ ਦੀ ਸੋਚ ਵੀ ਮਾੜੀ ਮੋਟੀ ਰਲ ਜੂ। ਇੱਕ ਦਾ ਮੂੰਹ ਜਮਾਂ ਹੀ ਇੱਧਰ ਨੂੰ ਹੈ, ਇੱਕ ਦਾ ਮੂੰਹ ਇੱਧਰ ਨੂੰ ਹੈ, ਬਸ ਤੇ ਹੋ ਗਿਆ ਜੀ ਰਿਸ਼ਤਾ। ਤੇ ਪੁਆੜੇ ਅੱਜ ਕੱਲ ਤੇ ਫਿਰ ਆਪਾਂ ਵੇਖ ਹੀ ਰਹੇ ਹਾਂ ਜੋ ਕੁਝ ਅੱਜ ਕੱਲ ਹੋ ਰਿਹਾ। ਬਾਹਲੇ ਔਖੇ ਨੇ ਜੀ ਸਾਰੇ, ਛੋਟੇ ਵੀ ਔਖੇ ਨੇ। ਆ ਪੁਰਾਣੇ ਪਹਿਲਾਂ ਸੌਖੇ ਹੁੰਦੇ, ਹੁਣ ਬਜ਼ੁਰਗ ਵੀ ਔਖੇ ਹੀ ਨੇ, ਬਜ਼ੁਰਗਾਂ ਨੂੰ ਵੀ ਔਖਾ ਹੀ ਲੱਗਦਾ। ਬੰਦੇ ਬੁੜੀਆਂ ਤੋਂ ਡਰਦੇ ਨੇ, ਇਹ ਕਹਿੰਦੇ ਨੇ ਨਾ ਸਾਰੇ ਵੀ ਬੰਦੇ ਬੁੜੀਆਂ ਤੋਂ ਡਰਦੇ ਨੇ। ਨਾ ਨਾ ਨਾ, ਮੈਂ ਹਿਸਾਬ ਲਾਇਆ ਬੰਦੇ ਬੁੜੀਆਂ ਤੋਂ ਨਹੀਂ ਡਰਦੇ, ਡਰਦੇ ਨਹੀਂ, ਇਹ ਬੁੜੀਆਂ ਤੋਂ ਨਹੀਂ ਡਰਦੇ, ਇਹ ਕਲੇਸ਼ ਤੋਂ ਡਰਦੇ ਨੇ। ਬੁੜੀਆਂ ਜਦੋਂ ਬੀਬੀਆਂ ਕਲੇਸ਼ ਕਰਨ ਤੇ ਆ ਜਾਣ ਨਾ, ਫਿਰ ਬੰਦਾ ਕਹਿੰਦਾ ਯਾਰ ਇਹਦੇ ਨਾਲੋਂ ਚੰਗਾ ਵੀ ਕਲੇਸ਼ ਪੈ ਜਾਣਾ, ਆਹ ਕੰਮ ਨਹੀਂ। ਕਲੇਸ਼ ਫਿਰ ਨਿਬੜਦਾ ਨਹੀਂ, ਦੋ ਦੋ ਦਿਨ, ਚਾਰ ਚਾਰ ਦਿਨ।